ਪਰ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਨੂੰ ਕਿਆ ਸੰਭਾਲ?
ਨਹੀਂ, ਸੁਵਿਧਾਵਾਂ ਦਾ
ਕਿਹੜੇ ਆਮ ਆਦਮੀ ਕਲੀਨਿਕ, ਤੁਸੀਂ ਮੈਨੂੰ ਦੱਸੋ? ਉਹੀ ਆਪਣੀਆਂ ਪੁਰਾਣੀਆਂ ਡਿਸਪੈਂਸਰੀਆਂ ਕੂਚੀ ਮਾਰ ਕੇ ਉਹਦੇ ਪਰ ਆਮ ਆਦਮੀ ਲਿਖ ਕੇ ਫੋਟੋ ਲਗਾਤੀ ਹੈ ਆਪਣੀ। ਕੋਈ ਨਵਾਂ ਕੰਮ ਕੀਤਾ ਹੈ?
ਆਯੁਸ਼ਮਾਨ ਜਿਹੜਾ ਕਾਰਡ ਹੈਗਾ, ਉਹਨੂੰ ਲੈ ਕੇ ਸਾਰੇ ਪੰਜਾਬ ਦੇ ਵਿੱਚ ਜਿਹੜਾ ਪੈਸਾ ਰੁਕਿਆ ਹੋਇਆ, ਹਾਈ ਕੋਰਟ ਨੇ ਵੀ ਫਟਕਾਰ ਲਾਈ ਹੈ ਸਰਕਾਰ ਵਿਭਾਗ ਨੂੰ।
ਪੰਜਾਬ ਦੇ ਵਿੱਚ ਸਰਕਾਰ ਨਾਮ ਦੀ, ਐਡਮਿਨਿਸਟ੍ਰੇਸ਼ਨ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ ਹੈ। ਹਰ ਪਾਸੇ ਹਰ ਗੱਲ ਦੇ ਵਿੱਚ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਜਾ ਰਿਹਾ। ਤੁਸੀਂ ਦੇਖੋ ਕਿ ਇਹ ਜਿਹੜੇ ਆਯੁਸ਼ਮਾਨ ਹੈ, ਇਹਦੇ ਵਿੱਚ ਕਿੰਨੇ ਹੀ ਲੋਕਾਂ ਦਾ ਭਲਾ ਹੋ ਰਿਹਾ ਸੀ, ਲੇਕਿਨ ਸਰਕਾਰ ਨੇ ਇਹਦੀ ਜਿਹੜੀ ਪੈਸੇ ਆ ਉਹ ਬੰਦ ਕੀਤੇ ਹੋਏ ਹੈ। ਹਸਪੀਟਲਾਂ ਨੂੰ, ਪ੍ਰਾਈਵੇਟਾਂ ਨੂੰ ਪੈਸੇ ਨਹੀਂ ਮਿਲਦੇ, ਇਸ ਕਰਕੇ ਉਹਨਾਂ ਨੇ ਹੱਥ ਖੜੇ ਕਰਤੇ ਹੈ, ਜਿਹਦੇ ਨਾਲ ਆਮ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ। ਸਰਕਾਰੀ ਹਸਪਤਾਲਾਂ ਦਾ ਖਾਸ ਤੌਰ ਤੇ ਬਹੁਤ ਬੁਰਾ ਹਾਲ ਹੈ। ਇੱਥੇ ਸਰਕਾਰੀ ਸੁਵਿਧਾਵਾਂ ਹੈਲਥ ਦੇ ਪ੍ਰਤੀ ਬਿਲਕੁਲ ਨਾ ਦੇ ਬਰਾਬਰ ਹੋ ਗਈਆਂ। ਦਵਾਈਆਂ ਕੋਈ ਹਸਪਤਾਲਾਂ ਦੇ ਵਿੱਚ ਮਿਲਦੀਆਂ ਨਹੀਂ। ਤੇ ਆ ਤੁਸੀਂ ਚਮਕੌਰ ਸਾਹਿਬ ਦਾ ਹੀ ਹਸਪਤਾਲ ਦੇਖ ਲਓ, 12 ਕਰੋੜ ਰੁਪਈਆ ਲਗਾ ਕੇ ਮੈਂ ਬਿਲਡਿੰਗ ਬਣਾਈ ਸੀ, ਲੇਕਿਨ ਇਕੱਲੀ ਬਿਲਡਿੰਗ ਨਾਲ ਹਸਪਤਾਲ ਥੋੜ੍ਹਾ ਬਣਦਾ। ਹਸਪਤਾਲ ਤਾਂ ਡਾਕਟਰਾਂ ਦੇ ਨਾਲ ਬਣਨਾ ਹੈ, ਡਾਕਟਰ ਇੱਥੇ ਹੈ ਹੀ ਕੋਈ ਨਹੀਂ।
ਇਹ ਕਲੀਨਿਕ ਦੇ ਉੱਤੇ ਜ਼ਿਆਦਾ ਧਿਆਨ ਇਹਨਾਂ ਨੇ ਟਾਰਗੇਟ ਕੀਤਾ ਸੀ ਸਿਹਤ ਸੁਵਿਧਾਵਾਂ ਦਾ।
ਕਿਹੜੇ ਆਮ ਆਦਮੀ ਕਲੀਨਿਕ, ਤੁਸੀਂ ਮੈਨੂੰ ਦੱਸੋ? ਉਹੀ ਆਪਣੀਆਂ ਪੁਰਾਣੀਆਂ ਡਿਸਪੈਂਸਰੀਆਂ ਕੂਚੀ ਮਾਰ ਕੇ ਉਹਦੇ ਪਰ ਆਮ ਆਦਮੀ ਲਿਖ ਕੇ ਫੋਟੋ ਲਗਾਤੀ ਹੈ ਆਪਣੀ। ਕੋਈ ਨਵਾਂ ਕੰਮ ਕੀਤਾ ਹੈ? ਬਲਕਿ ਜਿਹੜਾ ਇੱਥੇ ਇਨਫਰਾਸਟ੍ਰਕਚਰ ਪਹਿਲਾਂ ਸੀਗਾ ਹੈਲਥ ਡਿਪਾਰਟਮੈਂਟ 'ਚ, ਉਸ ਨੂੰ ਛੋਟਾ ਕਰਤਾ ਹੈ। ਜਿੱਥੇ ਡਿਸਪੈਂਸਰੀਆਂ ਚੱਲਦੀਆਂ ਸੀ, ਉੱਥੇ ਆਮ ਆਦਮੀ ਲਿਖ ਕੇ ਹੁਣ ਪ੍ਰਾਈਵੇਟ ਇੱਕ ਕੰਟਰੈਕਟ ਤੇ ਇੱਕ ਛੋਟਾ ਡਾਕਟਰ ਲਗਾਤਾ, ਜਿਹਨੂੰ ਪਤਾ ਕੁਝ ਨਹੀਂ ਹੁੰਦਾ। ਉਹ ਡਿਸਪਰਿਨ ਦੀ ਦਵਾਈ ਤੋਂ ਇਲਾਵਾ ਕੁਝ ਲਿਖਦਾ ਨਹੀਂ ਹੈ ਤੇ ਦਵਾਈਆਂ ਹਸਪਤਾਲਾਂ ਦੇ ਵਿੱਚ ਹੈ ਨਹੀਂ। ਇਹਨਾਂ ਨੇ ਪੰਜਾਬ ਦੇ ਨਾਲ ਹਰ ਗੱਲ ਦੇ ਵਿੱਚ ਧੋਖਾ ਕੀਤਾ ਹੈ। ਤਾਂ ਹੁਣ ਤਾਂ ਖੈਰ ਸੀਐਮ ਸਾਹਿਬ ਦੀ ਸਿਹਤ ਖਰਾਬ ਹੈ, ਪਰਮਾਤਮਾ ਉਹਨਾਂ ਨੂੰ ਸਿਹਤਯਾਬੀ ਦੇਵੇ, ਪਰ ਜਿਹੜਾ ਬੰਦਾ ਆਪਣੇ ਆਪ ਨੂੰ ਨਹੀਂ ਸੰਭਾਲ ਸਕਦਾ, ਉਹ ਪੰਜਾਬ ਨੂੰ ਕਿਆ ਸੰਭਾਲੇਗਾ।
ਸਿਹਤ ਹੋ ਰਿਹਾ।